ਪੰਜਾਬ ਦੇ ਵਿੱਚ ਕੁਝ ਹਿੱਸਿਆਂ ਦੇ ਵਿੱਚ ਆਏ ਹੜ੍ਹਾਂ ਤੋਂ ਬਾਅਦ ਜਿੱਥੇ ਪਾਣੀ ਹੌਲੀ-ਹੌਲੀ ਖਤਮ ਹੋ ਗਿਆ ਹੈ ਤੇ ਉੱਥੇ ਹੀ ਹੜ੍ਹ ਪ੍ਰਭਾਵਿਤ ਕਿਸਾਨਾਂ ਅਤੇ ਪਰਿਵਾਰਾਂ ਦੀਆਂ ਮੁਸ਼ਕਲਾਂ ਅਜੇ ਵੀ ਕਾਇਮ ਹੈ। ਇਸ ਪ੍ਰਸਥਿਤੀ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਐਜੂਕੇਟ ਪੰਜਾਬ ਪ੍ਰੋਜੈਕਟ ਸਿੱਖ ਐਂਡ ਸਕਾਟਲੈਂਡ ਅਤੇ ਗੁਰੂ ਨਾਨਕ ਚੈਰੀਟੇਬਲ ਟਰਸਟ ਜੋ ਕਿ ਸਰਾਹਣਯੋਗ ਕਦਮ ਜਿਹੜਾ ਕਿ ਚੁੱਕਿਆ ਗਿਆ ਹੈ ਤੇ ਅੱਜ ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਨੇਪਾਲ ਦੇ ਜੋ ਕਿ ਕੜਿਆਲ ਦੇ ਕਿਸਾਨਾਂ ਨੂੰ 2500 ਲੀਟਰ ਜੋ ਕਿ ਡੀਜ਼ਲ ਵੰਡਿਆ ਗਿਆ ਹੈਗਾ। ਇਹ ਡੀਜ਼ਲ ਖੇਤਾਂ ਦੀ ਜੋ ਕਿ ਦੱਸ ਦਈਏ ਕਿ ਵਹਾਈ ਤੇ ਬਿਜਾਈ ਦੇ ਲਈ ਵਰਤਿਆ ਜਾਵੇਗਾ ਤਾਂ ਜੋ ਹੜ੍ਹ ਦੇ ਕਾਰਨ ਨੁਕਸਾਨ ਹੋਏ ਖੇਤੀਬਾੜੀ ਦੇ ਕਾਰਜਾਂ ਨੂੰ ਮੁੜ ਪਟੜੀ ਦੇ ਉੱਤੇ ਲਿਆਂਦਾ ਜਾ ਸਕੇ। ਤੇ ਇਸ ਮੌਕੇ ਦੇ ਉੱਤੇ ਪ੍ਰੋਜੈਕਟ ਦੇ ਸੇਵਾਦਾਰ ਅਤੇ ਹੋਰ ਮੈਂਬਰ ਦੇ ਵੱਲੋਂ ਕੀ ਕੁਝ ਕਹਿਣਾ ਹੈਗਾ, ਉਹ ਵੀ ਤੁਹਾਨੂੰ ਜ਼ਰੂਰ ਸੁਣਾਵਾਂਗੇ। ਪਰ ਤੁਹਾਨੂੰ ਦੱਸ ਦਈਏ ਕਿ ਐਜੂਕੇਟ ਪੰਜਾਬ ਪ੍ਰੋਜੈਕਟ ਦੇ ਵੱਲੋਂ ਹੜ੍ਹ ਪ੍ਰਭਾਵਿਤ ਕਿਸਾਨਾਂ ਨੂੰ 2500 ਲੀਟਰ ਡੀਜ਼ਲ ਵੰਡਿਆ ਗਿਆ ਹੈਗਾ।
ਵੀਰ ਜੀ, ਮੇਰਾ ਨਾਮ ਰਾਜਦੀਪ ਸਿੰਘ ਹੈ ਜੀ ਤੇ ਅੱਜ ਕੜਿਆਲ ਪਿੰਡ ਦੇ ਵਿੱਚ ਡੀਜ਼ਲ ਤੇ ਯੂਰੀਆ ਦੀ ਸੇਵਾ ਕਰਨ ਆਏ ਆ ਜੀ। ਤੇ ਇਹ ਸੇਵਾ ਸਿੱਖ ਏਡ ਸਕਾਟਲੈਂਡ ਤੇ ਗੁਰੂ ਨਾਨਕ ਚੈਰੀਟੇਬਲ ਟਰਸਟ ਤੇ ਐਜੂਕੇਟ ਪੰਜਾਬ ਪ੍ਰੋਜੈਕਟ, ਇਹ ਤਿੰਨੋਂ ਸੰਸਥਾਵਾਂ ਰਲ ਕੇ ਇਹ ਸੇਵਾ ਨਿਭਾ ਰਹੀਆਂ ਨੇ। ਐਜੂਕੇਟ ਨੇ ਜਿੱਥੇ ਸਰਵੇ ਕੀਤਾ ਤੇ ਇਹ ਵੀਰ ਜਿਹੜੇ ਸਕਾਟਲੈਂਡ ਤੋਂ ਆਏ ਆ, ਇਹਨਾਂ ਨੇ ਡੀਜ਼ਲ ਦੀ ਸੇਵਾ ਤੇ ਡੀਏਪੀ ਦੀ ਸੇਵਾ, ਕਿਉਂਕਿ ਸਭ ਤੋਂ ਜਿਹੜੀ ਮੇਨ ਜਿਹੜੀ ਜ਼ਰੂਰਤ ਹੈ ਕਿਸਾਨ ਨੂੰ, ਉਹ ਡੀਜ਼ਲ ਡੀਏਪੀ ਦੀ ਹੈ। ਇੱਕ ਵਾਰੀ ਉਹ ਖਲੋ ਜਾਣਗੇ, ਪੈਰਾਂ 'ਤੇ ਖਲੋ ਜਾਣਗੇ ਤੇ ਫਿਰ ਸਾਰੇ ਕਾਰਜ ਆਪਣੇ ਤੁਰਨੇ ਸ਼ੁਰੂ ਹੋ ਜਾਂਦੇ ਜੀ। ਅੰਮ੍ਰਿਤਸਰ ਦੇ ਵਿੱਚ ਜੀ ਦੋ ਪਿੰਡ ਹੈ ਤੇ ਬਾਕੀ ਸਾਡੇ ਕੋਲ ਫਿਰੋਜ਼ਪੁਰ ਦੇ, ਬਾਕੀ ਪਿੰਡ ਫਿਰੋਜ਼ਪੁਰ ਦੇ ਆ ਜੀ। ਟੋਟਲ ਸਾਡੇ ਕੋਲ 6200 ਏਕੜ ਰਕਬਾ ਹੈ, ਜਿਹਦੇ ਚੋਂ ਕੁਝ ਰਕਬਾ ਵੀਰਾਂ ਨੇ ਸਾਂਭਿਆ ਤੇ ਬਾਕੀ ਫਿਰ ਬਾਕੀ ਸੰਗਤਾਂ ਦੇ ਸਹਿਯੋਗ ਨਾਲ ਬਾਕੀ ਰਕਬੇ ਦੀ ਸਾਂਭ ਸੰਭਾਲ ਕੀਤੀ ਜਾ ਰਹੀ ਹੈ। ਜਿਹੜੇ ਪਰਿਵਾਰ ਸਾਰੇ ਪਿੰਡ ਹੀ ਜਿਹੜੇ ਪਿੰਡ ਐਜੂਕੇਟ ਪੰਜਾਬ ਪ੍ਰੋਜੈਕਟ ਨੇ ਸਾਂਭੇ ਆ, ਉਹਨਾਂ ਪਿੰਡਾਂ 'ਚ ਜਿਹੜੇ ਪਰਿਵਾਰ ਦੇ ਬੱਚੇ ਪੜ੍ਹਾਈ ਨਹੀਂ ਕਰ ਪਾਉਣਗੇ, ਜਿਨ੍ਹਾਂ ਦੀ ਫਸਲਾਂ ਖਰਾਬ ਹੋ ਚੁੱਕੀਆਂ ਨੇ, ਉਹਨਾਂ ਦੇ ਬੱਚਿਆਂ ਦੀ ਫੀਸ 2026 ਮਾਰਚ 31 ਤੱਕ ਦਿੱਤੀਆਂ ਜਾਣਗੀਆਂ ਜੀ।
ਪਿਛਲੇ 15 ਕੁ ਸਾਲਾਂ ਤੋਂ ਪੰਜਾਬ ਵਿੱਚ ਸੇਵਾ ਕਰ ਰਹੇ ਹਾਂ ਐਜੂਕੇਟ ਪੰਜਾਬ ਪ੍ਰੋਜੈਕਟ। ਬੱਚਿਆਂ ਨੂੰ ਆਪਾਂ ਪੜ੍ਹਾਈਆਂ ਵੀ ਕਰਾਉਣੀਆਂ ਕਿਉਂਕਿ ਵੱਡੀ ਵੱਡੀ ਕੁਰਸੀਆਂ 'ਤੇ ਬਿਠਾਈਏ ਅਤੇ ਨਾਲ 7 ਫਰੀ ਸਕੂਲ ਵੀ ਚੱਲਦਾ ਪਿਆ ਆਪਣਾ। ਪਰ ਹੁਣ ਦੇਖਿਆ ਜਦੋਂ ਪਿਛਲੇ ਮਹੀਨੇ ਤੋਂ ਹੜ੍ਹ ਆ ਗਏ ਅਤੇ ਫਿਰ 22 ਅਗਸਤ ਤੋਂ ਦਾਸ ਇੱਥੇ ਹੜ੍ਹਾਂ ਦੀ ਸੇਵਾ ਵਿੱਚ ਲੱਗਿਆ ਪਿਆ, ਕਿਉਂਕਿ ਇਹ ਵੀ ਆਪਣਾ ਗੁਰੂਆਂ ਦੀ ਧਰਤੀ ਹੈ ਅਤੇ ਸੇਵਾ ਬਣਦੀ ਹੈ। ਔਰ ਮੇਰੇ ਕੋਲ ਸਾਰੀ ਦੁਨੀਆ ਦੇ ਵਿਚਕਾਰ ਆਪਣੇ ਜਿਹੜੇ ਮੇਰੇ ਸਪੋਂਸਰਸ ਹੈਗੇ ਆ, ਉਹ ਮਦਦ ਕਰਦੇ ਆ ਅਤੇ ਉਹ ਫਿਰ ਇਸ ਸੇਵਾ ਵਾਸਤੇ ਵੀ ਆਪਣੀ ਮਾਇਆ ਭੇਜਦੇ ਆ ਔਰ ਅਸੀਂ 100% ਮਾਇਆ ਇੱਥੇ ਸੇਵਾ 'ਤੇ ਲਗਾ ਰਹੇ ਹਾਂ। ਇਹ ਗੁਰੂ ਸਾਹਿਬ ਦੀ ਕਿਰਪਾ ਹੈ। ਪਿਛਲੇ 3-4 ਦਿਨ ਪਹਿਲੇ ਅਸੀਂ ਜਿਹੜੇ ਮਾਵਾਂ ਗਾਵਾਂ ਮੱਝਾਂ ਬਹੁਤ ਸਾਰਿਆਂ ਦੀ ਰੁੜ ਗਈਆਂ, ਮਰ ਗਈਆਂ, ਪਸ਼ੂ ਵਗੈਰਾ ਅਸੀਂ ਇਹ ਦੇ ਕੇ ਆਏ ਹਾਂ ਸਾਰਾ ਕੁਝ। ਹੁਣ ਅੱਜ ਡੀਜ਼ਲ ਦੇਣ ਵਾਸਤੇ ਆ ਗਏ ਇਹਨਾਂ ਦੇ ਸਹਿਯੋਗ ਨਾਲ, ਜਿਹੜੇ ਸਕਾਟਲੈਂਡ ਤੋਂ ਮੇਰੇ ਵੀਰ ਆਏ ਹੋਏ ਆ। ਇਸ ਤਰ੍ਹਾਂ ਅੱਗੇ ਹੋਰ ਬੜਾ ਕੁਝ ਕਰਨ ਵਾਲਾ ਪਿਆ। ਬਹੁਤ ਬੁਰਾ ਹਾਲ ਹੋਇਆ ਇੱਥੇ, ਪਾਣੀ ਇਹਨਾਂ ਨਾਲ ਚੜ੍ਹਿਆ ਹੋਇਆ ਸੀਗਾ। ਮੈਂ ਸਾਰਾ ਕੁਝ ਦੇਖਿਆ ਔਰ ਗੁਰੂ ਸਾਹਿਬ ਸੇਵਾ ਲੈ ਰਹੇ ਆ ਔਰ ਇੱਦਾਂ ਹੀ ਸੇਵਾ ਅਖੀਰਲੇ ਸਵਾਸ ਤੱਕ ਕਰਨੀ ਹੈ। ਗੁਰੂ ਮਹਾਰਾਜ ਮਿਹਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਮੇਰਾ ਨਾਮ ਗੁਰਮੇਲ ਸਿੰਘ ਧਾਮੀ ਹੈ। ਅੱਜ ਇਸ ਪਿੰਡ ਕਲਿਆਣਾ ਵਿੱਚ, ਕੜਿਆਲ ਵਿੱਚ ਡੀਜ਼ਲ ਦੀ ਸੇਵਾ ਕਰਵਾਉਣ ਆਏ ਆ। ਇਹ ਸੇਵਾ ਸਕਾਟਲੈਂਡ ਦੀਆਂ ਸੰਗਤਾਂ ਵੱਲੋਂ ਇੱਥੇ ਭੇਜੀ ਗਈ ਆ। ਜਦੋਂ ਉਹਨਾਂ ਨੂੰ ਉੱਥੇ ਪਤਾ ਲੱਗਾ ਕਿ ਇੱਥੇ ਹੜ੍ਹ ਬਹੁਤ ਆਏ ਆ ਤੇ ਬਹੁਤ ਪ੍ਰੋਬਲਮਾਂ ਆ ਗਈਆਂ, ਅਸੀਂ ਪਾਣੀ ਜ਼ਿਆਦਾ ਵਿੱਚ ਤਾਂ ਆ ਨਹੀਂ ਸਕੇ, ਲੇਕਿਨ ਹੁਣ ਬਾਅਦ ਦੀ ਸੇਵਾ ਵੀ ਬਹੁਤ ਜ਼ਰੂਰਤ ਪੈਣੀ ਆ। ਹੜ੍ਹ ਦੇ ਬਾਅਦ ਬਹੁਤ ਪੈਸੇ ਦੀ ਜ਼ਰੂਰਤ ਪੈਣੀ, ਜਦੋਂ ਘਰਾਂ 'ਚੋਂ ਪਾਣੀ ਨਿਕਲ ਗਿਆ, ਹਰ ਚੀਜ਼ ਦੀ ਜ਼ਰੂਰਤ ਪੈਣੀ ਆ, ਇੱਥੋਂ ਤੱਕ ਕਿ ਰਜਾਈਆਂ, ਕੱਪੜੇ, ਸਿਰਹਾਣੇ ਤੇ ਖੇਤੀ ਦੀ ਬਿਜਾਈ ਵਾਸਤੇ ਢੇਰ ਡੀਜ਼ਲ। ਅਸੀਂ ਉਹ ਇਸ ਵਕਤ ਡੀਜ਼ਲ ਦੀ ਤੇ ਢੇਰ ਦੀ ਸੇਵਾ ਕਰਵਾਉਣ ਆਏ ਹਾਂ।
ਮੇਰਾ ਨਾਮ ਤਰਨਦੀਪ ਸਿੰਘ ਹੈ ਜੀ। ਸਿੱਖ ਏਡ ਸਕਾਟਲੈਂਡ ਔਰ ਗੁਰੂ ਨਾਨਕ ਚੈਰੀਟੇਬਲ ਟਰਸਟ ਦੋਨਾਂ ਦੀ ਟੀਮ ਮਿਲ ਕੇ ਜਿਹੜੀ ਹੈਗੀ ਆ, ਅਸੀਂ ਅੱਜ ਡੀਜ਼ਲ ਦੀ ਸੇਵਾ ਕਰ ਰਹੇ ਹਾਂ ਗਰਾਊਂਡ ਤੇ। ਐਜੂਕੇਟ ਪੰਜਾਬ ਪ੍ਰੋਜੈਕਟ ਜਿਹੜਾ ਹੈਗਾ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਗਰਾਊਂਡ ਤੇ, ਇਹਨਾਂ ਦੀ ਟੀਮ ਬਹੁਤ ਵੱਡੀ ਆ। ਅਸੀਂ ਇਹਨਾਂ ਨੂੰ ਮਿਲੇ ਸੀਗੇ, ਅੰਕਲ ਜੀ ਉਹਨਾਂ ਨੂੰ ਵੀ ਮਿਲੇ ਸੀ, ਪਾਣੀ ਉਦੋਂ ਚੱਲਦਾ ਸੀਗਾ। ਫਿਰ ਇਹਨਾਂ ਦੀ ਟੀਮ ਜਿਹੜੀ ਸਰਵੇ ਕਰਦੀ ਸੀ ਤਾਂ ਅਸੀਂ ਇਹਨਾਂ ਦੀ ਸਪੋਰਟ ਦੇ ਨਾਲ ਅੱਜ ਡੀਜ਼ਲ ਦੀ ਸੇਵਾ ਲੈ ਕੇ ਇਹਨਾਂ ਕੋਲ ਇੱਥੇ ਪਿੰਡ ਕੜਿਆਲ 'ਚ ਪਹੁੰਚੇ ਹਾਂ। ਹਾਂਜੀ, ਬਿਲਕੁਲ ਜੀ, ਜਿੱਦਾਂ ਜਿੱਦਾਂ ਦੀ ਰਿਕੁਆਇਰਮੈਂਟ ਆਉਂਦੀ ਰਹੇਗੀ, ਇਹਨਾਂ ਦੀ ਟੀਮ ਜਿਹੜੀ ਹੈਗੀ ਆ ਪ੍ਰੋਪਰ ਸਰਵੇ ਕਰਦੀ ਆ। ਜਿੱਥੇ ਕੱਪੜੇ ਦੀ ਜ਼ਰੂਰਤ ਹੋਏਗੀ, ਉੱਥੇ ਕੱਪੜਾ ਵੀ ਲੈ ਕੇ ਪਹੁੰਚਾਂਗੇ। ਜਿੱਥੇ ਡੀਏਪੀ ਦੀ ਜ਼ਰੂਰਤ ਹੋਏਗੀ, ਉੱਥੇ ਡੀਏਪੀ ਦੀ ਵੀ ਲੈ ਕੇ ਪਹੁੰਚਾਂਗੇ। ਜਿਹੜਾ ਅਚਾਰ ਦੀ ਵੀ ਸੇਵਾ ਅਸੀਂ ਮਤਲਬ ਪਹਿਲਾਂ ਚਾਰ ਪਿੰਡਾਂ ਦੇ ਵਿੱਚ ਤਕਰੀਬਨ 500 ਕੁਇੰਟਲ ਅਚਾਰ ਜਿਹੜਾ ਅਸੀਂ ਵੰਡ ਚੁੱਕੇ ਹਾਂ। ਹੋਰ ਵੀ ਜਿੱਥੋਂ ਜਿੱਥੋਂ ਸਾਨੂੰ ਆਦੇਸ਼ ਦਿੰਦੇ ਰਹਿਣਗੇ ਜੀ, ਨਾਲ ਦੀ ਨਾਲ ਅਸੀਂ ਕੰਧੇ ਨਾਲ ਕੰਧਾ ਲਾ ਕੇ ਚੱਲਾਂਗੇ।
ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ ਤੋਂ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਪਿੰਡ ਕੰਡਿਆਲ ਜੀ, ਮੇਰਾ ਨਾਮ ਸਰਦਾਰ ਕੁਲਦੀਪ ਸਿੰਘ। ਇਹ ਜਿਹੜੀ ਸੰਗਤ ਆਈ ਆ ਬਾਹਰੋਂ, ਮਤਲਬ ਕਿ ਬਾਹਰ ਵਿਦੇਸ਼ਾਂ 'ਚੋਂ ਆ ਕੇ ਇਹਨਾਂ ਮਦਦ ਕਰਨ ਡਏ ਆ, ਬਹੁਤ ਬਹੁਤ ਇਹਨਾਂ ਧੰਨਵਾਦ ਇਹਨਾਂ ਦਾ। ਇਸ ਨਗਰ ਦੇ ਵਿੱਚ ਆ ਕੇ ਇਹਨਾਂ ਨੇ ਕੈਂਪ ਲਾਇਆ, ਇਹਨਾਂ ਨੇ ਡੀਜ਼ਲ ਵੰਡੇ ਰਹੇ ਆ, ਬੀਜ ਦੇ ਰਹੇ ਆ, ਖਾਦ ਦੇ ਰਹੇ ਆ, ਜਿੰਨਾ ਜਿੰਨਾ ਕਿਸੇ ਦਾ ਨੁਕਸਾਨ ਹੋਣਾ ਉਹਨਾਂ ਦੇ ਰਹੇ ਆ। ਬਹੁਤ ਵਧੀਆ, ਸਹੀ ਤਰੀਕੇ ਨਾਲ ਲੈਣਾ ਚਾਹੀਦਾ। ਜਿਹਦਾ ਨੁਕਸਾਨ ਹੋਇਆ ਉਹਨੂੰ ਮਿਲਣਾ ਚਾਹੀਦਾ, ਦੂਜੇ ਨੂੰ ਨਾ ਮਿਲੇ ਕੋਈ ਗੁੱਸਾ ਨਹੀਂ ਗਾ ਜੀ ਕਰਨਾ। ਕਿ ਇਹਦੇ ਸੰਗਤ ਦਾ ਕੰਮ ਹੈ, ਗੁੱਸਾ ਗਿਲਾ ਨਹੀਂ ਕਰਨਾ ਚਾਹੀਦਾ, ਵੱਧ ਤੋਂ ਵੱਧ ਸਹਿਯੋਗ ਦੇਣਾ ਚਾਹੀਦਾ।